ਧਰਨੇ ਦੇ ਵਿੱਚ ਪਹਿਲਾਂ ਵੀ ਆਏ ਹੋ, ਲਗਾਤਾਰ ਜਾਇਜ਼ਾ ਵੀ ਲਿਆ, ਅੱਜ ਵੀ ਜਾ ਕੇ ਦੇਖਿਆ ਤੁਸੀਂ ਵੱਖ-ਵੱਖ ਥਾਵਾਂ ਦੇ ਉੱਤੇ ਕਿਵੇਂ ਕਿਸਾਨ, ਪੰਜਾਬ ਦੀ ਗੱਲ ਕਰੀਏ, ਅਗਵਾਈ ਤਾਂ ਕਰ ਰਹੀ ਆ, ਵੱਖਰੇ ਵੱਖਰੇ ਸੂਬਿਆਂ ਤੋਂ ਵੀ ਆ ਰਹੇ ਆ ਲੋਕ। ਤੁਸੀਂ ਹੁਣ ਤੱਕ ਦੇ ਸੰਘਰਸ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਮੈਂ ਤੁਹਾਡਾ ਚੈਨਲ ਦਾ ਨਾਮ ਹੀ ਪ੍ਰੋ ਪੰਜਾਬ ਆ ਜੀ, ਸੋ ਪ੍ਰੋ ਪੰਜਾਬ ਦਾ ਮਤਲਬ ਪ੍ਰੋ ਕਿਸਾਨ ਆ। ਬਿਲਕੁਲ। ਸੋ ਮੈਂ ਪਹਿਲਾਂ ਤਾਂ ਤੁਹਾਡੇ ਟੀਵੀ ਚੈਨਲ ਦਾ ਨੂੰ ਵਧਾਈ ਦਿੰਦਾ ਔਰ ਧੰਨਵਾਦ ਕਰਦਾ। ਮੈਂ ਲਗਾਤਾਰ ਤੁਹਾਡੇ ਟੀਵੀ ਚੈਨਲ ਨੂੰ ਵੇਖ ਰਿਹਾ ਹਾਂ ਔਰ ਜਿਸ ਤਰੀਕੇ ਤੁਸੀਂ ਇਹਦੀ ਕਵਰੇਜ ਨਿਭਾ ਰਹੇ ਜੀ, ਇਸ ਵਾਸਤੇ ਤੁਸੀਂ ਵਧਾਈ ਦੇ ਪਾਤਰ ਜੇ, ਪਹਿਲੀ ਗੱਲ। ਦੂਜੀ ਗੱਲ, ਅਗਰ ਆਪਾਂ ਦੇਖੀਏ ਇਸ ਸਤਾਈ ਤਰੀਕ ਤੋਂ, ਅਗਰ ਆਪਾਂ ਪੱਚੀ ਤੋਂ ਸ਼ੁਰੂ ਕਰ ਲਈਏ ਤੇ ਪੱਚੀ ਨਵੰਬਰ ਤੋਂ ਲੈ ਕੇ ਹੁਣ ਤੱਕ ਅਗਰ ਆਪਾਂ ਇਸ ਅੰਦੋਲਨ ਨੂੰ ਦੇਖੀਏ, ਇਸ ਅੰਦੋਲਨ ਨੇ ਦੋ ਬਹੁਤ ਵੱਡੀਆਂ ਜਿੱਤਾਂ ਹੁਣ ਤੱਕ ਹਾਸਲ ਕਰ ਲਈਆਂ ਨੇ, ਜਿਹੜੀਆਂ ਆਉਣ ਵਾਲੇ ਸਮੇਂ 'ਚ ਇਤਿਹਾਸ ਦੇ ਸੁਨਹਿਰੇ ਅੱਖਰਾਂ 'ਚ ਲਿਖੀਆਂ ਜਾਣਗੀਆਂ। ਉਹ ਠੀਕ ਆ, ਅੱਜ ਸਰਕਾਰ ਇਹਨੂੰ ਜੋ ਮਰਜ਼ੀ ਕਵੇ, ਲੇਕਿਨ ਜਦੋਂ ਇਤਿਹਾਸਕਾਰ ਲਿਖਣਗੇ, ਬੁੱਧੀਜੀਵੀ ਲਿਖਣਗੇ, ਤਾਂ ਦੋ ਗੱਲਾਂ ਜ਼ਰੂਰ ਕਹਿਣਗੇ। ਇੱਕ, ਇਸ ਅੰਦੋਲਨ ਨੇ ਇਸ ਗੱਲ ਨੂੰ ਸਾਬਤ ਕਰ ਦਿੱਤਾ ਕਿ ਤੁਸੀਂ ਸਾਨੂੰ ਕਿਤੇ ਵੀ ਰੋਕ ਨਹੀਂ ਸਕਦੇ। ਜੇਕਰ ਕਿਸਾਨ ਦੇ ਮਨ ਤੇ ਬਣ ਆਈ ਵੀ ਮੈਂ ਹੁਣ ਇਹ ਕੰਮ ਹਾਸਲ ਕਰਨਾ ਹੈ, ਤੇ ਜੇ ਉਹ ਜ਼ਮੀਨ ਨੂੰ ਖੋਦ ਕੇ ਉਹਦੇ ਚੋਂ ਅਨਾਜ ਬਾਹਰ ਕੱਢ ਸਕਦਾ ਹੈ, ਤੇ ਉਹਨੇ ਸਰਕਾਰ ਨੂੰ ਟਾਕਰਾ ਦੇ ਕੇ ਸਰਕਾਰ ਨੂੰ ਹਰਾ ਸਕਦਾ ਹੈ। ਇਹ ਕਿਸਾਨ ਨੇ ਸਰਕਾਰ ਨੂੰ ਹਰਾ ਕੇ, ਸਰਕਾਰ ਨੂੰ ਆਪਣੇ ਪੱਖ ਨੂੰ ਮਜ਼ਬੂਤੀ ਨਾਲ ਸਮਝਾ ਕੇ ਸਰਕਾਰ ਨੂੰ ਘੁੱਟਣਿਆਂ ਤੇ ਲਿਆਤਾ। ਜਿਹੜੀ ਸਰਕਾਰ ਕੱਲ੍ਹ ਤੱਕ ਕਹਿੰਦੀ ਸੀ ਸਾਡੇ ਬਿੱਲਾਂ 'ਚ ਕੋਈ ਕਮੀ ਨਹੀਂ, ਉਹ ਸਰਕਾਰ ਪਹਿਲੀ ਗੱਲ ਆ ਮੰਨਣ ਨੂੰ ਤਿਆਰ ਹੋ ਗਈ ਅਸੀਂ ਗੱਲ ਕਰਨ ਨੂੰ ਤਿਆਰ ਆ, ਤੇ ਦੂਜੀ ਗੱਲ ਇਹ ਵੀ ਮੰਨ ਗਈ ਸਾਡੇ ਬਿੱਲ ਠੀਕ ਨਹੀਂ ਹੈਗੇ। ਸੋ ਕਿਸਾਨੀ ਦੀ ਸਭ ਤੋਂ ਵੱਡੀ ਜਿੱਤ ਪਹਿਲੀ ਇਹ ਹੋਈ ਆ। ਦੂਜੀ ਜਿੱਤ ਜਿਹੜੀ ਹੁਣ ਤੱਕ ਹਾਸਲ ਕਰ ਲਈ ਗਈ ਆ, ਉਹ ਇਹ ਆ, ਜਿਹੜੀ ਉੱਨੀ ਸੌ ਛਿਆਹਠ ਤੋਂ ਬਾਅਦ ਹਰਿਆਣੇ ਔਰ ਪੰਜਾਬ ਦੀ ਵੰਡ ਹੋਈ, ਦੋ ਭਰਾਵਾਂ ਦੇ ਅੰਦਰ ਇੰਨਾ ਫਰਕ ਪੈ ਗਿਆ ਸੀ, ਸਰਕਾਰਾਂ ਨੇ ਉਹ ਖਾਈ ਨੂੰ ਹੋਰ ਵਧਾਇਆ ਔਰ ਉਸ ਖਾਈ ਨੂੰ ਇੰਨੀ ਵੱਡੀ ਕਰ ਦਿੱਤਾ ਸੀ ਕਿ ਉਹ ਸ਼ਾਇਦ ਕਦੀ ਪੂਰੀ ਨਹੀਂ ਜਾ ਸਕਦੀ ਸੀ। ਲੇਕਿਨ ਜਦੋਂ ਪੰਜਾਬ ਦਾ ਕਿਸਾਨ ਇੱਥੇ ਪਹੁੰਚਦਾ ਹੈ, ਹਰਿਆਣੇ ਦੇ ਕਿਸਾਨ ਨੇ ਆਵਾਜ਼ ਦੇ ਕੇ ਕਿਹਾ ਕਿ ਸਾਡਾ ਵੱਡਾ ਭਰਾ ਪਹੁੰਚ ਗਿਆ ਹੈ, ਸਾਡੇ ਅਸੀਂ ਸੁੱਤਿਆਂ ਨੂੰ ਜਗਾ ਦਿੱਤਾ ਹੈ ਤੇ ਅਸੀਂ ਆਪਣੇ ਭਰਾ ਲਈ ਅੱਗੇ ਜਾ ਕੇ ਖੜੇ ਹੋਵਾਂਗੇ, ਜੇ ਗੋਲੀ ਉਹਦੇ ਵੱਜੂਗੀ ਛਾਤੀ ਅਸੀਂ ਆਪਣੀ ਤੇ ਖਾਵਾਂਗੇ। ਇਹ ਜਿਹੜਾ ਪਿਆਰ ਸੀਗਾ ਵੱਡੇ ਭਰਾ ਦਾ ਛੋਟੇ ਭਰਾ ਦਾ, ਇਹ ਪੰਜਾਬ ਹਾਸਲ ਕਰਨ ਚ ਕਾਮਯਾਬ ਹੋਇਆ ਹੈ। ਇਹ ਦੂਜੀ ਬਹੁਤ ਵੱਡੀ ਜਿੱਤ ਆ ਹਰਿਆਣੇ ਔਰ ਪੰਜਾਬ ਨੂੰ ਇਕਜੁੱਟ ਕਰਨਾ।
ਕਿਸਾਨ ਅੰਦੋਲਨ ਦੀਆਂ ਦੋ ਵੱਡੀਆਂ ਜਿੱਤਾਂ ਗਿਣਾਤੀਆਂ ਕਿ ਪ੍ਰਾਪਤੀ ਹੁਣ ਤੱਕ ਹੋ ਗਈ ਹੈ, ਰੱਦ ਕਰਾਉਣ ਵਾਲੇ ਪਾਸੇ ਵੀ ਲਗਾਤਾਰ ਕਿਸਾਨ ਆ ਜਿਹੜੇ ਵੱਧ ਰਹੇ ਆ, ਮਜ਼ਦੂਰ ਵੱਧ ਰਹੇ ਆ। ਪਰ ਇੱਥੇ ਤੁਹਾਨੂੰ ਮੇਰਾ ਵੀ ਇਹੀ ਸਵਾਲ ਹੈ ਕਿ ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਮੋਦੀ ਸਰਕਾਰ ਦੇ ਨੁਮਾਇੰਦੇ ਹੋਣ, ਮੋਦੀ ਖੁਦ ਹੋਣ, ਉਹ ਇਹ ਕਹਿੰਦੇ ਸੀ ਕਿ ਪਹਿਲਾਂ ਤਾਂ ਕੋਈ ਕਮੀ ਨਹੀਂ ਹੈ, ਹੁਣ ਸੁਧਾਰ ਵਾਲੇ ਪਾਸੇ ਵੀ ਆ ਗਏ। ਸ਼੍ਰੋਮਣੀ ਅਕਾਲੀ ਦਲ ਦਾ ਵੀ ਸਟੈਂਡ ਇਸੇ ਤਰ੍ਹਾਂ ਰਿਹਾ। ਬਾਰਾਂ ਸਤੰਬਰ ਨੂੰ ਜਾ ਕੇ ਕੋਰ ਕਮੇਟੀ 'ਚ ਮੀਟਿੰਗ ਹੁੰਦੀ ਹੈ, ਉਦੋਂ ਉਹਨਾਂ ਨੂੰ ਸਮਝ ਆਉਂਦੀ ਹੈ ਕਿ ਕਾਨੂੰਨਾਂ 'ਚ ਕੁਝ ਗੜਬੜ ਹੈ। ਪਹਿਲਾਂ ਤੁਸੀਂ ਵੀ ਉਹਨਾਂ ਦੇ ਹੱਕ ਵਿੱਚ ਹੀ ਭੁਗਤਦੇ ਰਹੇ ਹੋ ਕਾਨੂੰਨਾਂ ਦੇ।
ਨਹੀਂ, ਅਸੀਂ ਹਮੇਸ਼ਾ ਇਹ ਕਹਿ ਰਹੇ ਸੀ ਕਿ ਜਿਹੜੇ ਕਾਨੂੰਨਾਂ 'ਚ ਕਿਸਾਨ ਕਮੀਆਂ ਦੱਸ ਰਹੇ ਨੇ, ਉਹ ਸਾਨੂੰ ਸਰਕਾਰ ਆਸ਼ਵਾਸਨ ਦੇ ਰਹੀ ਸੀ। ਬਕਾਇਦਾ ਉਸ ਆਸ਼ਵਾਸਨ ਨੂੰ ਦੇਣ ਵਾਸਤੇ ਜਿਹੜੇ ਕ੍ਰਿਸ਼ੀ ਮੰਤਰੀ ਆ ਉਹ ਚੰਡੀਗੜ੍ਹ ਆਉਂਦੇ ਨੇ, ਚੰਡੀਗੜ੍ਹ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ ਨੇ ਕਿ ਹਾਂ, ਆਹ ਚੀਜ਼ਾਂ ਅਸੀਂ ਸੋਧ ਕਰਾਂਗੇ, ਅਸੀਂ ਕਨਫਰਮ ਕਰਾਂਗੇ, ਐਮਐਸਪੀ ਨੂੰ ਅਸੀਂ ਕਨਫਰਮ ਕਰਾਂਗੇ।
ਨਰਿੰਦਰ ਸਿੰਘ ਤੋਮਰ ਨੇ ਸੋਧ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ ਸੀ।
ਉਹਨਾਂ ਕਿਹਾ ਸੀ ਕਿ ਅਸੀਂ ਐਮਐਸਪੀ ਨੂੰ ਕਨਫਰਮ ਕਰਾਂਗੇ, ਐਮਐਸਪੀ ਨੂੰ ਕਨਫਰਮ, ਕਿਉਂਕਿ ਸਭ ਤੋਂ ਪਹਿਲਾਂ ਖਦਸ਼ਾ ਤੇ ਐਮਐਸਪੀ ਤੇ ਹੀ ਸ਼ੁਰੂ ਹੋਇਆ ਸੀਗਾ। ਐਮਐਸਪੀ ਸਭ ਤੋਂ ਵੱਡਾ ਇਸ਼ੂ ਸੀ। ਜਦੋਂ ਸਰਕਾਰ ਇਸ ਬਿੱਲ ਨੂੰ ਲੈ ਆਈ, ਔਰ ਬਿਨਾਂ ਕਿਸੇ ਸੋਧ ਕੀਤਿਆਂ ਲੈ ਆਈ। ਪਾਰਲੀਮੈਂਟ 'ਚ ਲਿਆਉਣ ਤੋਂ ਪਹਿਲਾਂ ਕਿਹਾ ਗਿਆ ਕਿ ਇਹ ਗਲਤ ਆ, ਪਹਿਲਾਂ ਕਿਸਾਨਾਂ ਨਾਲ ਗੱਲ ਕਰ ਲਓ, ਜੋ ਸੋਧਾਂ ਚਾਹੁੰਦੇ ਨੇ ਕਰ ਲਓ। ਕਿਸਾਨ ਜਥੇਬੰਦੀਆਂ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਆ ਕੇ ਪਾਰਟੀ ਪ੍ਰਧਾਨ ਨੂੰ ਅਠਾਈ ਸੈਕਟਰ ਦਫ਼ਤਰ 'ਚ ਮਿਲਦੀਆਂ ਨੇ। ਆਹ ਬਾਦਲ ਸਾਹਿਬ ਨੂੰ ਬੁਲਾ ਕੇ ਗੱਲ ਕੀਤੀ, ਉਹਨਾਂ ਨੇ ਕਿਹਾ ਵੀ ਦੋ ਹੀ ਗੱਲਾਂ ਨੇ, ਜਾਂ ਹਾਂ ਜਾਂ ਨਾ, ਜਾਂ ਸਰਕਾਰ ਹੁਣ ਬਿੱਲ ਰੋਕੇ ਤੇ ਜਾਂ ਲਿਆਵੇ। ਜੇ ਲਿਆਊਗੀ ਤੇ ਤੁਸੀਂ ਖੜੋਗੇ ਤੇ ਇਹਦੇ ਅੰਦਰ ਕੋਈ ਗੱਲ ਨਹੀਂ, ਗੱਲ ਇੱਕ ਪਾਸੇ ਲੱਗਣੀ ਚਾਹੀਦੀ ਆ। ਤੇ ਪਾਰਟੀ ਨੇ ਇੱਕੋ ਗੱਲ ਕਹੀ, ਬਿੱਲ ਨਾ ਲੈ ਕੇ ਆਓ। ਜਦੋਂ ਤੱਕ ਕਿਸਾਨ ਨੇ ਕਹਿੰਦੇ ਬਿੱਲ ਨਾ ਲੈ ਕੇ ਆਓ, ਉਹ ਲੈ ਕੇ ਆਪਾਂ ਛੱਡ ਦਿੱਤਾ। ਇਹ ਕੋਈ ਗੱਲ ਛੋਟੀ ਨਹੀਂ।
ਕੈਪਟਨ ਅਮਰਿੰਦਰ ਸਿੰਘ ਨੇ ਜਦੋਂ ਸਪੈਸ਼ਲ ਸਦਨ ਸੱਦ ਲਿਆ ਪੰਜਾਬ ਦੇ ਵਿੱਚ, ਉਦੋਂ ਅਕਾਲੀ ਦਲ ਇੱਕ ਵਾਰੀ ਪਹੁੰਚਦਾ ਵੀ ਨਹੀਂ ਆ ਉੱਥੇ, ਜਦੋਂ ਸਦਨ ਵਿੱਚ ਮਤੇ ਖਿਲਾਫ ਪਾਸ ਕੀਤੇ ਗਏ ਆ।
ਨਹੀਂ ਨਹੀਂ ਬੋਲਿਆ ਗਿਆ ਸਭ ਕਿਹੜੇ
ਨਹੀਂ, ਕੋਵਿਡ ਉੱਨੀ ਦੇ ਦੌਰ ਦਾ ਕਹਿ ਕੇ ਕਿ ਅਸੀਂ ਉਹਨਾਂ ਦੇ ਟੱਚ ਵਿੱਚ ਆ ਗਏ ਸੀ, ਤਾਂ ਇੱਕ ਸਦਨ ਦੇ ਵਿੱਚ ਆਏ ਨਹੀਂ ਸੀ ਅਕਾਲੀ ਦਲ ਦੇ ਨੁਮਾਇੰਦੇ।
ਨਹੀਂ, ਸਦਨ ਸਦਨ ਤੇ ਇਕੱਠਿਆਂ ਸਾਰੇ ਇਕੱਠਿਆਂ ਯੂਨਾਈਟਿਡ ਹੋਇਆ।
ਜਦੋਂ ਮਤੇ ਪਾਸ ਹੋਇਆ ਉਦੋਂ ਆਏ, ਉਸ ਤੋਂ ਪਹਿਲਾਂ ਇੱਕ ਸੈਸ਼ਨ ਸੱਦਿਆ ਗਿਆ ਸੀ, ਜੁਲਾਈ ਮਹੀਨੇ ਦੀ ਗੱਲ ਕਰ ਰਹੇ ਹਾਂ।
ਉਹ ਮੇਰੇ ਧਿਆਨ 'ਚ ਨਹੀਂ ਹੋ ਸਕਦਾ, ਮੇਰੇ ਧਿਆਨ 'ਚ ਨਹੀਂ, ਪਰ ਮੈਨੂੰ ਨਹੀਂ ਪਤਾ ਤੇ ਖੈਰ ਪਤਾ, ਪਰ ਮੈਨੂੰ ਇਹ ਪਤਾ ਹੈ ਕਿ ਜਦੋਂ ਮਤੇ ਪਾਸ ਕੀਤੇ ਗਏ ਤੇ ਸਾਰੇ ਇਕੱਠੇ ਹੀ, ਸਭ ਨੇ ਇਕੱਠੇ ਯੂਨਾਈਟਿਡ। ਪਰ ਉਹਦੇ 'ਚ ਇੱਕ ਗੱਲ ਵੀ ਆ, ਦੇਖੋ ਇੱਕ ਗੱਲ ਆ, ਜੇ ਆਪਾਂ ਜੇ ਆਪਾਂ ਅੰਦੋਲਨ ਦੀ ਸੱਚੀ ਗੱਲ ਕਰਨੀ ਆ, ਜੇ ਕਿਸਾਨੀ ਗੱਲ ਇਹ ਆ ਵੀ ਕਾਂਗਰਸ ਵੀ ਤੇ ਇਹੀ ਕਰ ਰਹੀ ਸੀ। ਜਦੋਂ ਕਪਿਲ ਸਿੱਬਲ ਕਹਿ ਰਿਹਾ ਸੀ ਇਹ ਠੀਕ ਆ, ਸੁਸ਼ਮਾ ਸਵਰਾਜ, ਤੇ ਮੈਂ ਦੇਖੋ ਟੀਵੀਆਂ ਤੇ ਇਹ ਜਾ ਕੇ ਕਹਿੰਦਾ ਨਾ, ਇਹ ਅੱਜ ਕਹਿੰਦੇ ਨੇ ਇਹ ਠੀਕ ਆ ਬਿੱਲ, ਤੇ ਇਹ ਕਹਿੰਦੇ ਨੇ ਕਿ ਜੀ ਦੇਖੋ ਕਪਿਲ ਸਿੱਬਲ ਉਦੋਂ ਇਹਨੂੰ ਚੰਗਾ ਕਹਿੰਦਾ ਸੀ। ਤੇ ਕਪਿਲ ਸਿੱਬਲ ਕਿਉਂ ਚੰਗਾ ਕਹਿੰਦਾ ਸੀ? ਕਿਉਂਕਿ ਕਪਿਲ ਸਿੱਬਲ ਲੈ ਕੇ ਆ ਰਿਹਾ ਸੀ, ਉਸ ਵੇਲੇ ਕਾਂਗਰਸ ਲੈ ਕੇ ਆ ਰਹੀ ਸੀ। ਕੈਪਟਨ ਸਾਹਿਬ ਵੀ ਉਹੀ ਬਿੱਲ ਲੈ ਕੇ ਆਏ ਦੋ ਹਜ਼ਾਰ ਸਤਾਰਾਂ 'ਚ। ਗੱਲ ਇਹ ਆ, ਪਹਿਲਾਂ ਤੇ ਸਭ ਨੂੰ ਚੰਗਾ ਲੱਗ ਰਿਹਾ ਸੀ, ਕੈਪਟਨ ਸਾਹਿਬ ਇਹਦੀ ਕਮੇਟੀ ਦੇ ਮੈਂਬਰ ਵੀ ਸੀ, ਬਾਕੀ ਦੀ ਕਮੇਟੀ ਦੇ ਮੈਂਬਰ ਨਹੀਂ ਸੀ। ਕੈਪਟਨ ਸਾਹਿਬ ਤੇ ਸੀਐਮ ਹੁੰਦਾ, ਕੈਪਟਨ ਕਮੇਟੀ ਦੇ ਮੈਂਬਰ ਵੀ ਸੀ। ਇਹ ਤੇ ਉਹਨਾਂ ਨੇ ਦੇਖਣਾ ਸੀਗਾ, ਉਹ ਜਦੋਂ ਬੋਲੇ ਹੀ ਨਹੀਂ। ਹੁਣ ਗੱਲ ਆ ਗਈ, ਇਹ ਸਾਰੀ ਗੱਲ ਹੁਣ ਕਿਸਾਨਾਂ ਨੇ ਆਪਣੇ ਹੱਥ 'ਚ ਲੈ ਲਈ। ਜਦੋਂ ਕਿਸਾਨਾਂ ਨੇ ਆਪਣੇ ਹੱਥ 'ਚ ਲੈ ਲਈ, ਕਿਸਾਨਾਂ ਨੇ ਸਭ ਨੂੰ ਸਾਬਤ ਵੀ ਕਰਤਾ ਸਰਕਾਰ ਨੂੰ ਵੀ ਇਹ ਬਿੱਲਾਂ 'ਚ ਕਮੀਆਂ ਨੇ, ਔਰ ਉਹ ਸਰਕਾਰ ਮੰਨ ਵੀ ਗਈ। ਜਿਹੜੀ ਗੱਲ ਸਾਡੇ ਕਿਹਾ ਨਹੀਂ ਮੰਨਦੀ ਸੀ, ਚਲੋ ਕਹਿੰਦੀ ਸੀ ਸਭ ਤੋਂ ਵਧੀਆ, ਅੱਜ ਕਿਸਾਨਾਂ ਨੇ ਜਦੋਂ ਮਨਾ ਲਿਆ, ਜਦੋਂ ਘੁੱਟਣਿਆਂ ਤੇ ਲਿਆਤਾ ਏ।
ਬਿਲਕੁਲ, ਕਿਸਾਨਾਂ ਦੇ ਰੋਹ ਨੇ ਸਾਰੀਆਂ ਪਾਰਟੀਆਂ ਨੂੰ ਮਨਾ ਲਿਆ, ਸਮੇਤ ਜਿੰਨੀਆਂ ਸਿਆਸੀ ਪਾਰਟੀ।
ਬਿਲਕੁਲ ਜੀ, ਦੇਖੋ ਕੇਂਦਰ ਦੀ ਸਰਕਾਰ ਬੜੀ ਵੱਡੀ ਹੁੰਦੀ ਆ, ਉਹ 'ਚ ਬੜੀ ਤਾਕਤਾਂ ਹੁੰਦੀਆਂ ਨੇ, ਲੇਕਿਨ ਕਿਸਾਨ ਨੇ ਉਸ ਘੋਲ ਨੂੰ ਜਿੱਤ ਲਿਆ ਹੈ। ਅਗਰ ਆਪਾਂ ਗੱਲ ਕਰੀਏ ਕਿ ਕਿਸਾਨੀ ਨੇ ਜਿਹੜਾ ਸਰੀਰਕ ਤੌਰ ਤੇ ਤਾਕਤ ਵਾਲਾ ਘੋਲ ਸੀਗਾ, ਉਹਦੇ 'ਚ ਸਰਕਾਰ ਨੂੰ ਮਾਤ ਦੇ ਦਿੱਤੀ ਆ, ਸਰਕਾਰ ਘੁੱਟਣਿਆਂ ਤੇ ਲਿਆ ਦਿੱਤੀ ਔਰ ਸਰਕਾਰ ਮਨਾ ਦਿੱਤੀ। ਹੁਣ ਗੱਲ ਰਹੇਗੀ ਦੂਜੇ ਘੋਲ ਦੀ, ਜਿਹੜਾ ਦਿਮਾਗੀ ਤੌਰ ਤੇ ਚੱਲਦਾ ਪਿਆ। ਹੁਣ ਉਹ ਦਿਮਾਗੀ ਘੋਲ ਚੱਲਦਾ ਪਿਆ ਵੀ ਕੌਣ ਕੀ ਕਹੂਗਾ ਤੇ ਕੌਣ ਕੀ ਕਹੂਗਾ। ਸਰਕਾਰ ਨੂੰ ਮਨਾ ਲੈਣਾ ਕਿ ਤੁਸੀਂ ਗਲਤ ਜੀ, ਇਹੀ ਵੱਡੀ ਜਿੱਤ ਆ। ਜਦੋਂ ਮਨਾ ਲਿਆ ਏ ਤੇ ਸਰਕਾਰ ਅੱਜ ਨਾ ਮੰਨੂ, ਕੱਲ ਮੰਨਣਾ ਪਊ, ਬਿੱਲ ਵਾਪਸ ਲੈਣੇ ਪੈਣਗੇ।
ਔਰ ਕੇਂਦਰ ਸਰਕਾਰ ਦੇ ਵਿੱਚ ਤੁਸੀਂ ਦਿੱਲੀ ਦੇ ਵਿੱਚ ਰਹਿੰਦੇ ਹੋ, ਗੜ੍ਹ ਦੇ ਵਿੱਚ ਰਹਿੰਦੇ ਹੋ, ਰਾਜਧਾਨੀ, ਜਿੱਥੋਂ ਕਿੱਥੋਂ ਦੂਰ ਦੂਰ ਤੋਂ ਚੱਲ ਕੇ ਕਿਸਾਨ ਆ ਗਏ ਇੱਥੇ, ਤੁਸੀਂ ਤਾਂ ਅੰਦਰ ਰਹਿੰਦੇ ਹੋ। ਕੇਂਦਰ ਸਰਕਾਰ ਦੀ ਅੰਦਰਲੀ ਗੱਲਬਾਤ ਨੂੰ ਤੁਸੀਂ ਕੀ ਦੇਖਦੇ ਹੋ, ਕਿੱਥੇ ਜੇ ਚੱਲ ਰਹੀ ਹੋਊਗੀ? ਰੱਦ ਹੋ ਸਕਦੇ, ਸੰਭਾਵਨਾ ਹੈਗੀ ਹੈ ਤੁਹਾਡੇ ਹਿਸਾਬ ਨਾਲ?
ਨਹੀਂ ਨਹੀਂ, ਜੇਕਰ ਜੇਕਰ ਜਿਹਦਾ ਅੰਦੋਲਨ ਨੇ ਹੁਣ ਰੂਪ ਲੈ ਰੱਖਿਆ, ਕਿਉਂਕਿ ਨਾ ਦੇਖੋ ਮੈਂ ਆਪਾਂ ਬੜੇ ਇਹਨੂੰ ਆਪਾਂ ਬੜੇ ਸਪਸ਼ਟ ਸੱਚੀਆਂ ਗੱਲਾਂ ਅਗਰ ਕਰੀਏ, ਸਟਾਰਟਿੰਗ 'ਚ ਸਰਕਾਰ ਨੇ ਇਸ ਅੰਦੋਲਨ ਨੂੰ ਐਂਟੀ ਨੈਸ਼ਨਲ ਦਿਖਾ ਕੇ, ਇਹਨੂੰ ਖਾਲਿਸਤਾਨੀ ਚੋਲਾ ਪਵਾ ਕੇ ਤੇ ਦੇਸ਼ ਦੇ ਲੋਕਾਂ ਨੂੰ ਮਾਹੌਲ ਦੇਣ ਦੀ ਕੋਸ਼ਿਸ਼ ਕੀਤੀ। ਮੈਨੂੰ ਇੱਕ ਲੇਡੀ ਮਿਲੀ, ਮੈਨੂੰ ਕਹਿੰਦੀ ऐसा सुना है कि वहां पे ऐसा आया हुआ है।
ਤੇ ਮੈਂ ਉਦੋਂ ਦੇਖਿਆ ਕਿ ਯਾਰ ਵਾਕਈ ਸਰਕਾਰ ਜਿਹੜਾ ਚੋਲਾ ਪਾਉਣਾ ਚਾਹੁੰਦੀ ਸੀ, ਅਸੀਂ ਟੀਵੀਆਂ ਤੇ ਜਾ ਕੇ ਬੜਾ ਡਿਫੈਂਡ ਕੀਤਾ, ਬੜਾ ਰੌਲਾ ਪਾਇਆ ਵੀ ਤੁਸੀਂ ਇਹ, ਲੇਕਿਨ ਇਹਨੂੰ ਤਾਕਤ ਉਦੋਂ ਮਿਲੀ ਹੈ ਜਦੋਂ ਹਰਿਆਣੇ ਦੇ ਲੋਕਾਂ ਨੇ ਨਾਲ ਆਏ ਨੇ। ਜਦੋਂ ਹਰਿਆਣੇ ਦਾ ਕਿਸਾਨ ਨਾਲ ਆ ਗਿਆ, ਫਿਰ ਰਾਜਸਥਾਨ ਦਾ ਕਿਸਾਨ ਆ ਗਿਆ, ਮੱਧ ਪ੍ਰਦੇਸ਼ ਦਾ ਆ ਗਿਆ, ਤਾਮਿਲਨਾਡੂ ਦਾ ਆ ਗਿਆ, ਝਾਰਖੰਡ ਦਾ ਆ ਗਿਆ, ਉੱਤਰਾਖੰਡ ਦਾ ਆ ਗਿਆ, ਬਿਹਾਰ ਦਾ ਆ ਗਿਆ, ਕਿਸਾਨ ਨੇ ਜਿੱਤ ਹਾਸਲ ਕੀਤੀ ਉਦੋਂ। ਸੋ ਸਰਕਾਰ ਦੀ ਪਹਿਲੀ ਸਟ੍ਰੈਟਜੀ ਫੇਲ ਕਰ ਦਿੱਤੀ। ਹੁਣ ਸਰਕਾਰ ਨਵੀਂ ਸਟ੍ਰੈਟਜੀ ਕੀ ਬਣਾਉਂਦੀ ਹੈ ਤੇ ਮੈਨੂੰ ਨਹੀਂ ਪਤਾ, ਤਾਂ ਹੀ ਮੈਂ ਕਹਿੰਦਾ ਹੁਣ ਦਿਮਾਗੀ ਲੜਾਈ ਚੱਲਦੀ ਪਈ ਆ। ਅੱਗੇ ਘੋਲ ਸਰੀਰਕ ਸੀ, ਸਰੀਰਕ ਘੋਲ 'ਚ ਤੇ ਸਰਕਾਰ ਨੂੰ ਢਾਹ ਲਿਆ, ਹੁਣ ਦਿਮਾਗੀ ਘੋਲ ਚੱਲਦਾ ਪਿਆ। ਹੁਣ ਉਹਦੇ 'ਚ ਬੜਾ ਪੈਰ ਫੂਕ ਫੂਕ ਕੇ ਰੱਖਣ ਵਾਲੀ ਗੱਲ ਹੈ। ਇੱਕ ਇਕਜੁੱਟਤਾ ਬਣੀ ਰਵੇ, ਇਕਜੁੱਟਤਾ, ਕੋਈ ਆਵੇ ਆਓ ਜੀ ਆਇਆਂ ਨੂੰ, ਇਕਜੁੱਟਤਾ ਬਣੀ ਰਵੇ, ਇੱਕ ਗੱਲ। ਦੂਜੀ ਗੱਲ ਇਹ ਕਿ ਕਿਸੇ ਸੂਰਤ ਅੰਦਰ ਇਹ ਸੰਦੇਸ਼ ਨਹੀਂ ਜਾਣਾ ਚਾਹੀਦਾ ਵੀ ਇੱਥੇ ਮਾਰਨ ਦੀ ਗੱਲ ਹੋਈ ਆ, ਕਿਸੇ ਨੂੰ ਮਾਰਨ ਦੀ ਗੱਲ ਹੋਈ ਆ, ਕਿਸੇ ਦਾ ਸਿਰ ਪਾੜਨ ਦੀ ਗੱਲ ਹੋਈ ਆ, ਕੋਈ ਐਂਟੀ ਨੈਸ਼ਨਲ ਨਾਰਾ ਲਾਉਣ ਵਾਲਾ ਉੱਥੇ ਰੋਕ ਕੇ ਬਰਦਾਸ਼ਤ ਕੀਤਾ ਗਿਆ, ਚੁੱਕ ਕੇ ਬਾਹਰ ਸੁੱਟਿਆ ਜਾਵੇ, ਕਿਉਂਕਿ ਅੰਦੋਲਨ ਇਹ ਜਨ ਜਨ ਦਾ ਅੰਦੋਲਨ ਆ, ਇਹ ਕਿਸੇ ਇੱਕ ਧਰਮ ਦਾ ਅੰਦੋਲਨ ਨਹੀਂ, ਕਿਸੇ ਇੱਕ ਸੂਬੇ ਦਾ ਅੰਦੋਲਨ ਨਹੀਂ ਔਰ ਕਿਸੇ ਇੱਕ ਦੇਸ਼ ਖਿਲਾਫ ਵਾਲਿਆਂ ਦਾ ਅੰਦੋਲਨ ਨਹੀਂ। ਇਹ ਦੇਸ਼ ਪ੍ਰਸਤ ਲੋਕਾਂ ਦਾ ਅੰਦੋਲਨ ਆ, ਉਹਨਾਂ ਲੋਕਾਂ ਦਾ ਅੰਦੋਲਨ ਆ ਜਿਹੜੇ ਕਿਸਾਨ ਅਨਾਜ ਭਰ ਕੇ ਤੇ ਦੇਸ਼ ਦਾ ਪੇਟ ਭਰਦਾ ਹੈ ਤੇ ਜਿਹਦਾ ਬੱਚਾ ਬਾਰਡਰ ਤੇ ਬਹਿ ਕੇ ਤੇ ਦੇਸ਼ ਵਾਸਤੇ ਸ਼ਹੀਦ ਹੁੰਦਾ, ਇਹ ਉਹਨਾਂ ਲੋਕਾਂ ਦਾ ਅੰਦੋਲਨ ਆ।
ਹਰ ਵਰਗ ਨੇ ਜਿਵੇਂ ਸਾਥ ਦਿੱਤਾ ਇਸ ਅੰਦੋਲਨ ਦੇ ਵਿੱਚ, ਤਾਂ ਹੀ ਜਨ ਅੰਦੋਲਨ ਦਾ ਨਾਮ ਦੇ ਦਿੱਤਾ ਗਿਆ। ਖਿਡਾਰੀਆਂ, ਤੀਹ ਖਿਡਾਰੀਆਂ ਨੇ ਆਪਣੇ ਅਵਾਰਡ ਵੀ ਜਿਹੜੇ ਮਿਹਨਤ ਨਾਲ ਪ੍ਰਾਪਤ ਕੀਤੇ ਸੀ ਵਾਪਸ ਕਰਨ ਦੀ ਗੱਲ ਕਹਿਤੀ। ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਪਦਮ ਵਿਭੂਸ਼ਣ ਮਿਲਿਆ ਔਰ ਇਹ ਬੜਾ ਸਨਮਾਨ ਵਾਲਾ ਅਵਾਰਡ ਹੁੰਦਾ ਦੇਸ਼ ਦਾ, ਦੂਜੇ ਨੰਬਰ ਦਾ ਅਵਾਰਡ ਹੈ, ਉਹ ਵੀ ਉਹਨਾਂ ਨੇ ਵਾਪਸ ਕੀਤਾ। ਪਰ ਕੁਝ ਲੋਕ ਇਹ ਕਹਿ ਰਹੇ ਆ ਧਰਨਿਆਂ ਵਿੱਚ ਵੀ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਕਿ ਇਹ ਸਿਆਸੀ ਸਟੰਟ ਹੈ, ਤੁਸੀਂ ਕਿਵੇਂ ਸਮਝਦੇ ਹੋ?
ਦੇਖੋ, ਮੈਂ ਫਿਰ ਇਹ ਕਹਿਣਾ ਚਾਹੁੰਦਾ, ਇਹਨੂੰ ਸਟੰਟ ਆਪਾਂ ਕਹਿ ਕੇ ਗੱਲ ਕਹਾਂਗੇ, ਉਹ ਕੋ ਹਰੇਕ ਨੇ ਆਪਣੀ ਗੱਲ ਕਹਿਣੀ, ਮੈਂ ਉਹਨਾਂ ਦੀ ਗੱਲ ਨਹੀਂ ਰੋਕ ਸਕਦਾ। ਆਪਾਂ ਦੋ ਗੱਲਾਂ ਸਮਝੀਏ, ਜਿੱਦਣ ਵਜ਼ਾਰਤ ਚੋਂ ਬਾਹਰ ਕੱਢਿਆ, ਅਲਾਇੰਸ ਤੋੜਿਆ, ਇਹ ਮੁੱਦਾ ਉਦੋਂ ਬਣਿਆ, ਉਦੋਂ ਨੈਸ਼ਨਲ ਮੁੱਦਾ ਬਣ ਗਿਆ, ਟੀਵੀਆਂ ਨੇ ਉਦੋਂ ਚਲਾਇਆ ਵੀ ਇਹ ਗੱਲ ਬਣ ਗਈ ਹੈ ਜੀ। ਤੇ akalidal ਵਰਗੀ ਪਾਰਟੀ ਨੇ ਜਦੋਂ ਤੁਹਾਨੂੰ ਛੱਡਤਾ, ਮੰਤਰੀ ਛੱਡ, ਇਹ ਮੁੱਦੇ ਨੂੰ ਪਹਿਲੀ ਹਵਾ ਉਦੋਂ ਤੇਜ਼ੀ ਨਾਲ ਵੱਜੀ। ਕਿਸਾਨਾਂ ਦੀ ਲੜਾਈ ਇਹ ਨਹੀਂ, ਕਿਸਾਨ ਕੋਲ ਤਾਕਤ ਆ, ਪਰ ਉਹਨੂੰ ਮੀਡੀਆ 'ਚ ਕਿਵੇਂ ਤਾਕਤ ਨੂੰ ਲਿਆਂਦਾ ਜਾਵੇ, ਉਹ ਮੀਡੀਆ 'ਚ ਉਦੋਂ ਆਈ ਆ ਜਦੋਂ ਇੱਕ ਪਾਰਲੀਮੈਂਟ 'ਚ ਕੰਮ ਹੋਇਆ। ਦੂਜੀ ਗੱਲ, ਜੇ ਤੁਸੀਂ ਵੀ ਨੋਟਿਸ ਲਿਆ ਹੋਵੇ, ਜਦੋਂ ਇਹ ਵਿਭੂਸ਼ਣ ਵਾਪਸ ਕਰਨ ਦੀ ਗੱਲ ਆਈ ਆ ਤੇ ਨੈਸ਼ਨਲ ਮੀਡੀਆ ਤੇ ਇੱਕ ਅੱਗ ਵਰਗੂ ਗੱਲ ਫੈਲੀ ਫੇਰ ਤੋਂ ਵੀ ਯਾਰ ਨਹੀਂ, ਇਹ ਤੇ ਗਲਤ ਹੋ ਰਿਹਾ। ਮਤਲਬ ਇਸ ਜਿਹੜੇ ਜਿਹੜੇ ਸਟੇਟਸਮੈਨ ਨੇ ਦੇਸ਼ ਦੇ, ਉਹ ਵੀ ਇਸ ਪਾਸੇ ਚੱਲੇ ਨੇ, ਕੋਈ ਗੱਲ ਹੈਗੀ ਆ। ਇਹ ਚੀਜ਼ਾਂ ਨਾ ਇੱਕ ਮੂਵਮੈਂਟ ਬਣਦੀ ਆ। ਸੋ ਜਿਵੇਂ ਅੱਜ ਸਟਾਰ ਨੇ ਜਿਹੜੇ ਨੇ, ਖਿਡਾਰੀ ਨੇ ਜਿਹੜੇ, ਅੱਜ ਸਿੰਗਰ ਨੇ ਜਿਹੜੇ, ਅੱਜ ਜਿਹੜੇ ਆਪਣੇ ਕੋਈ ਕਾਰ ਸੇਵਾ ਵਾਲੇ ਮਹਾਂਪੁਰਖ ਨੇ, ਕੋਈ ਲੰਗਰਾਂ ਦੀ ਸੇਵਾ ਵਾਲੇ ਮਹਾਂਪੁਰਖ ਨੇ, ਕੋਈ ਜਿਹੜੇ ਵੀ ਮਹਾਂਪੁਰਖ ਜੁੜੇ ਨੇ ਨਾਲ, ਉਹਦੇ ਨਾਲ ਇੱਕ ਮੂਵਮੈਂਟ ਨੂੰ ਬਲ ਮਿਲਦਾ ਹੈ। ਸੋ ਇੱਕ ਇੱਕ ਚੀਜ਼ ਨਾਲ, ਇੱਕ ਇੱਕ ਚੀਜ਼ ਨਾਲ ਮੂਵਮੈਂਟ ਨੂੰ ਬਲ ਮਿਲਦਾ ਹੈ। ਮੈਂ ਤਾਂ ਇੱਕੋ ਗੱਲ ਕਹਿਣਾ, ਦੇਖੋ ਸਿਰ ਜੋੜ ਕੇ ਚੱਲਣ ਦਾ ਵੇਲਾ ਹੈ, ਸਿਰ ਤੋੜ ਕੇ ਚੱਲਣ ਦਾ ਵੇਲਾ ਹੈ। ਆਪਣੀ ਲੜਾਈ ਤਾਂ ਜਦੋਂ ਮਰਜ਼ੀ ਲੜ ਲਾਂਗੇ, ਬੜਾ ਟਾਈਮ ਪਿਆ ਲੜਾਈਆਂ ਲੜਨ ਨੂੰ।
ਦੱਸਿਆ ਇਸ ਗੱਲ ਦਾ ਦਾਅਵਾ ਕੀਤਾ ਸ਼੍ਰੋਮਣੀ akalidal ਦਾ ਗੱਠਜੋੜ ਵੀ ਕਿਸਾਨਾਂ ਕਰਕੇ ਟੁੱਟਿਆ, ਪ੍ਰਕਾਸ਼ ਸਿੰਘ ਬਾਦਲ ਨੇ ਆਪਣਾ ਸਨਮਾਨ ਵੀ ਕਿਸਾਨਾਂ ਕਰਕੇ ਵਾਪਸ ਮੋੜਿਆ। ਜੇ ਕਾਨੂੰਨ ਇਹ ਰੱਦ ਹੁੰਦੇ ਆਉਣ ਵਾਲੇ ਸਮੇਂ 'ਚ, ਕੀ ਅਲਾਇੰਸ ਦੁਬਾਰਾ ਹੋ ਸਕਦਾ ਗੱਠਜੋੜ?
ਨਹੀਂ, ਦੇਖੋ ਇਹ ਤਾਂ ਮੇਰੇ ਵੱਸ ਦੀ ਗੱਲ ਨਹੀਂ ਨਾ, ਇਹ ਤਾਂ ਮੈਨੂੰ ਪਤਾ ਵੀ ਨਹੀਂ ਹੈਗਾ, ਮੈਂ ਇਸ ਲੈਵਲ ਦਾ ਬੰਦਾ ਹੀ ਨਹੀਂ ਹੈਗਾ। ਮੈਨੂੰ ਤੁਸੀਂ ਗੁਰਦੁਆਰਾ ਕਮੇਟੀ ਦਾ ਕੋਈ ਸਵਾਲ ਪੁੱਛੋ ਤਾਂ ਮੈਂ ਤੁਹਾਨੂੰ ਜਵਾਬ ਦੇ ਸਕਦਾ ਹਾਂ। ਹੁਣ ਇਹ ਤੇ ਪਾਰਟੀ ਦੇ ਵੱਡੇ ਲੈਵਲ ਦੇ
ਇਲੈਕਸ਼ਨ ਲੜਦੇ ਰਹੇ ਹੋ, ਸਿਆਸੀ ਬੰਦੇ ਵੀ ਹੋ।
ਨਹੀਂ, ਸਿਆਸੀ ਬੰਦਾ, ਲੇਕਿਨ ਮੈਨੂੰ ਨਹੀਂ ਲੱਗਦਾ ਕਿ ਕੋਈ ਅਲਾਇੰਸ ਦੀ ਤਾਂ ਕੋਈ ਗੱਲ ਰਹਿ ਨਹੀਂ ਗਈ ਨਾ। ਅਲਾਇੰਸ ਕਾਹਦੇ ਨਾਲ ਹੋਣਾ ਹੈ?
ਕਿਉਂਕਿ ਦੇਖੋ, ਜੋ ਕੁਝ ਹੋ ਰਿਹਾ ਅੱਜ ਦੀ ਡੇਟ ਅੰਦਰ, ਉਹ ਤੇ ਕਿਸੇ ਸੂਰਤ ਅੰਦਰ ਵੀ ਕੋਈ ਵੀ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ ਨਾ। ਕੋਈ ਆਮ ਸਧਾਰਨ ਹਿਊਮਨ ਬੀਇੰਗ ਨੂੰ ਤੁਸੀਂ ਕਿਸੇ ਨੂੰ ਪੁੱਛੋਗੇ, ਭਾਵੇਂ ਕੋਈ ਧਰਮ ਦਾ ਬੰਦਾ ਖੜਾ ਹੋਵੇ ਜਿਹਦਾ ਕਿਸਾਨਾਂ ਨਾਲ ਨਾ ਵਾਸਤਾ, ਉਹ ਵੀ ਕਹੇਗਾ ਯਾਰ ਇਹ ਤੇ ਗਲਤ ਹੋ ਰਿਹਾ ਹੈ।
ਮੈਂ ਤੁਹਾਡੇ ਤੋਂ ਆਖਰੀ ਟਿੱਪਣੀ ਲੈਣੀ ਹੈ। ਕੇਂਦਰੀ ਵਜ਼ਾਰਤ ਦੇ ਵਿੱਚ ਪ੍ਰਧਾਨ ਮੰਤਰੀ ਸਮੇਤ ਕਿਹਨਾਂ ਤੇ ਤੁਹਾਨੂੰ ਭਰੋਸਾ ਹੈ ਕਿ ਇਹਨਾਂ ਦੀ ਗੱਲ ਮੰਨੀ ਜਾ ਸਕਦੀ ਹੈ ਤੇ ਬਿੱਲ ਰੱਦ ਵੀ ਹੋ ਸਕਦੇ ਆ, ਕਾਨੂੰਨ ਰੱਦ ਵੀ ਹੋ ਸਕਦੇ ਆ, ਪ੍ਰਧਾਨ ਮੰਤਰੀ ਤੋਂ ਇਲਾਵਾ ਕੋਈ ਹੋਰ ਵੀ?
ਮੰਨਣ ਫਿਰ ਉਹਦੇ ਵਾਸਤੇ ਅਮਿਤ ਸ਼ਾਹ ਹੀ ਆ। ਦੇਸ਼ ਦੇ ਗ੍ਰਹਿ ਮੰਤਰੀ ਕੋਲ ਇਹ ਤਾਕਤ ਆ, ਜੇ ਉਹ ਤੈਅ ਕਰ ਦੇਣ ਕਿ ਇਹ ਬਿੱਲ ਰੱਦ ਹੋਣੇ ਆ ਤੇ ਹੋ ਜਾਣਗੇ।
ਉਹ ਤੁਹਾਨੂੰ ਲੱਗਦਾ ਹੈ ਕਿ ਮੋਦੀ ਤੋਂ ਉਲਟ ਹੋ ਕੇ ਚੱਲ ਸਕਦੇ?
ਉਲਟ ਦੀ ਗੱਲ ਨਹੀਂ ਹੈਗੀ। ਮੈਂ ਮੈਨੂੰ ਨਹੀਂ ਪਤਾ ਉਲਟ ਕਿਵੇਂ ਹੋ ਸਕਦਾ ਕੋਈ ਵੀ, ਇਸ ਤਰ੍ਹਾਂ ਨਹੀਂ ਹੁੰਦਾ, ਇੰਨਾ ਵੱਡੀ ਵਜ਼ਾਰਤ ਚੱਲਦੀ ਵੀ ਉਲਟ ਕਿਵੇਂ ਹੋ ਸਕਦਾ ਕੋਈ। ਲੇਕਿਨ ਆਖਰਕਾਰ ਇੱਕ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਜੋ ਹੁਣ ਤੱਕ ਅਸੀਂ ਦੇਖਦੇ ਆ ਰਹੇ ਹਾਂ ਤੇ ਜਿੰਨੀ ਲਾਈਨ ਜਿਹੜੀ ਦਿੱਤੀ ਜਾਂਦੀ ਆ ਦੇਸ਼ ਨੂੰ, ਉਹ ਪ੍ਰਧਾਨ ਮੰਤਰੀ ਤੋਂ ਬਾਅਦ ਅਗਰ ਕੋਈ ਉਹਦੇ ਤੇ ਕਮਾਂਡ ਦਿੰਦਾ ਏ ਤੇ ਉਹ ਦੇਸ਼ ਦੇ ਗ੍ਰਹਿ ਮੰਤਰੀ ਆ। ਬਾਕੀ ਜਿਹੜੇ ਲੋਕ ਨੇ ਉਹਨਾਂ ਦਾ ਉਹ ਕੱਦ ਨਹੀਂ ਹੈਗਾ, ਕੋਈ ਰਸੂਖ ਨਹੀਂ ਹੈਗਾ ਜੋ ਦੇਸ਼ ਦੇ ਗ੍ਰਹਿ ਮੰਤਰੀ ਦਾ ਹੈ। ਤੇ ਜੇਕਰ ਤੁਸੀਂ ਮੈਨੂੰ ਸਵਾਲ ਪੁੱਛਿਆ ਜੇ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਤੋਂ ਇਲਾਵਾ ਕੋਈ ਹੋਵੇ ਤੇ ਮੇਰੀ ਨਜ਼ਰ ਅੰਦਰ ਤੇ ਗ੍ਰਹਿ ਮੰਤਰੀ, ਬਾਕੀ ਉਹਨਾਂ ਇੰਟਰਨਲ ਉਹਨਾਂ ਨਹੀਂ ਪਤਾ ਹੋਰ ਕਿੰਨੀ ਕੌਣ ਕੌਣ ਤਾਕਤ ਰੱਖਦਾ, ਪਰ ਮੈਨੂੰ ਮੇਰੀ ਨਜ਼ਰ ਅੰਦਰ ਉਹਦੇ ਇਲਾਵਾ ਅਗਰ ਕੋਈ ਤਾਕਤ ਰੱਖਦਾ ਤੇ ਗ੍ਰਹਿ ਮੰਤਰੀ ਆ।
ਕਿਸਾਨਾਂ ਦੀ ਅਗਲੀ ਜਿਹੜੀ ਵੀ ਰਣਨੀਤੀ ਹੁੰਦੀ ਹੈ, ਤੁਸੀਂ ਇਸੇ ਤਰ੍ਹਾਂ ਬਣੇ ਰਹੋਗੇ ਕਿ ਆਪਣਾ ਵੱਖਰਾ ਵੀ ਸੰਘਰਸ਼ ਚਲਾ ਸਕਦੇ?
ਸਾਡਾ ਕੋਈ ਸੰਘਰਸ਼ ਨਹੀਂ ਵੱਖਰਾ ਹੋਣਾ। ਅਸੀਂ ਤੇ ਇਹਨਾਂ ਦਾ ਸਾਡਾ ਸੰਘਰਸ਼ ਤੇ ਆ ਵੀ ਇਹ ਸੰਘਰਸ਼ ਕਰਨ ਤੇ ਹੀ ਸੰਘਰਸ਼ ਕੇ ਸਾਥ ਹੈ। ਸਾਡਾ ਨਾਰਾ ਤੇ ਇੱਕ ਆ। ਦੇਖੋ, ਉਹਦਾ ਕਾਰਨ ਹੈ ਕਿਸਾਨੀ ਦਾ ਸੰਘਰਸ਼ ਆ। ਧੁੱਪੇ ਇਹ ਸੜੇ ਅਨਾਜ ਬਣਾਉਣ ਵਾਸਤੇ, ਠੰਡ 'ਚ ਇਹ ਮਰੇ ਉਹਨਾਂ ਨੂੰ ਪਕਾਉਣ ਵਾਸਤੇ, ਔਰ ਫਿਰ ਉਹਦਾ ਮੁੱਲ ਲੈਣ ਵਾਸਤੇ ਵੀ ਸੜਕਾਂ ਤੇ ਬੈਠੇ ਨੇ, ਔਰ ਅਸੀਂ ਉਸ ਅੰਦੋਲਨ 'ਚ ਹੋਈਏ, ਇਹ ਤੇ ਵੈਸੇ ਵੀ ਗੱਲ ਚੰਗੀ ਲੱਗਦੀ। ਮੈਂ ਤੇ ਮੇਰੇ ਤੋਂ ਇੰਟਰਵਿਊ ਲੈ ਰਹੇ ਜੇ, ਵੈਸੇ ਮੈਂ ਇੰਟਰਵਿਊ ਦੇਣ ਤੋਂ ਅਵੋਇਡ ਕਰਦਾ। ਕਿਉਂ? ਕਿਉਂਕਿ ਆਖਰਕਾਰ ਲੜਾਈ ਇਹਨਾਂ ਦੀ ਆ। ਠੀਕ ਹੈ, ਮੈਸੇਜ ਇਹ ਨਹੀਂ ਜਾਣਾ ਚਾਹੀਦਾ ਯਾਰ ਅਸੀਂ ਆ ਕੇ ਬੋਲਦੇ ਹਾਂ। ਹਾਂ, ਮੈਂ ਟੀਵੀਆਂ ਤੇ ਜਾ ਕੇ ਬੋਲਦਾ। ਕਿਉਂ ਮੈਂ ਬੋਲਦਾ? ਕਿਉਂਕਿ ਮੈਨੂੰ ਲੱਗਦਾ ਕਿ ਜਿਹੜਾ ਐਂਟੀ ਨੈਸ਼ਨਲ ਸਾਡੇ ਤੇ ਲੇਬਲ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਕੋਈ ਟੀ ਲਾ ਨਾ ਜਾਵੇ। ਉੱਥੇ ਅਸੀਂ ਲੜਾਈ ਲੜਦੇ ਹਾਂ, ਡਟ ਕੇ ਲੜਦੇ ਹਾਂ। ਸੋ ਅਸੀਂ ਤੇ ਚਾਹੇ ਅੱਠ ਮਹੀਨੇ ਬਹਿਣ, ਚਾਹੇ ਸਾਲ ਬਹਿਣ, ਅਸੀਂ ਕਿਸਾਨ ਭਰਾਵਾਂ ਦੇ ਨਾਲ ਡਟ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਐਂ ਖੜੀ ਆ, ਦਿੱਲੀ ਦਾ ਲੋਕ ਖੜੇ ਨੇ, ਦਿੱਲੀ ਦੀ ਸੰਗਤ ਵੱਲੋਂ ਦਿੱਲੀ ਦੀ ਸੰਗਤ ਵੱਲੋਂ ਭਰਪੂਰ ਸਹਿਯੋਗ ਕੀਤਾ ਜਾ ਰਿਹਾ ਹੈ। ਮੈਂ ਸਮਝਦਾ ਦਿੱਲੀ ਦੀ ਸੰਗਤ ਵਾਸਤੇ ਆਪਣਾ ਕਰਜ਼ ਅਦਾ ਕਰਨ ਦਾ ਇੱਕ ਵੇਲਾ ਸੀ। ਉੱਨੀ ਸੌ ਚੁਰਾਸੀ ਜਦੋਂ ਸਾਨੂੰ ਮਾਰ ਪਈ, ਜਾਂ ਸਾਨੂੰ ਵਿਦੇਸ਼ਾਂ ਨੇ ਬਾਂਹ ਫੜੀ ਜਾਂ ਪੰਜਾਬ ਦੇ ਲੋਕਾਂ ਸਾਡੀ ਬਾਂਹ ਫੜੀ। ਅੱਜ ਸਾਡੇ ਲਈ ਵੀ ਕਰਜ਼ ਲਾਹੁਣ ਦਾ ਥਾਂ ਹੈ ਤੇ ਦਿੱਲੀ ਦੀ ਸੰਗਤ ਇੰਨਾ ਭਰਪੂਰ ਸਹਿਯੋਗ ਕਰ ਰਹੀ ਹੈ। ਕੋਈ ਕੰਬਲ ਲੈ ਕੇ ਆ ਰਿਹਾ ਹੈ, ਕੋਈ ਰਸਦਾਂ ਲੈ ਕੇ ਆ ਰਿਹਾ ਹੈ, ਕੋਈ ਮੈਡੀਸਨ ਲੈ ਕੇ ਪਹੁੰਚਦਾ ਪਿਆ ਹੈ। ਬੀਬੀਆਂ ਖੁਦ ਆਪਣੇ ਹੱਥੀਂ ਆ ਕੇ ਲੰਗਰ ਸੇਵਾ ਕਰਦੀਆਂ ਪਈਆਂ ਦਿੱਲੀ ਦੀਆਂ, ਹਾਲਾਂਕਿ ਦਿੱਲੀ।